Khadoor sahib ਦੇ ਵਿੱਚ ਵੱਡੀ ਘਟਨਾ ਹੋਈ ਜਿਸ ਨੇ ਸਾਰਿਆਂ ਦਾ ਧਿਆਨ ਖਿੱਚਿਆ ਹੈ, ਕਿਉਂਕਿ america ਤੋਂ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਦੇ ਲਈ ਆਏ jodhbir singh Jodha ਉੱਤੇ ਜਾਨਲੇਵਾ ਹਮਲਾ ਹੋਇਆ। ਗੋਲੀ ਮਾਰ ਕੇ ਦਰਿਆ 'ਚ ਵਹਾਉਣ ਦੀ ਗੱਲ ਵੀ ਹੋਈ ਤਾਂ ਆਪਣੀ ਜਾਨ ਬਚਾ ਕੇ ਜਿਵੇਂ ਕਿਵੇਂ ਉੱਥੋਂ ਨਿਕਲੇ। ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਨੇ ਜੋਧੇ ਦਾ ਹਾਲ ਜਾਣਨ ਦੇ ਲਈ ਪਹੁੰਚੇ। ਕੀ ਸੋਚਦੇ ਨੇ ਇਸ ਘਟਨਾ ਨੂੰ, ਕਿਵੇਂ ਦੇਖਦੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ, ਪਿੱਛੇ ਵੀ ਇਲੈਕਸ਼ਨਾਂ ਬੜੀਆਂ ਹੁੰਦੀਆਂ ਆਈਆਂ ਤੇ ਅਗਾਂਹ ਵੀ ਹੋਣੀਆਂ, ਪਰ ਇਹ ਜਿਹੜੀ aap ਪਾਰਟੀ ਦਾ ਸਰਕਾਰ ਦਾ ਇੱਥੋਂ ਰਵੱਈਏ ਤੋਂ ਪਤਾ ਲੱਗਦਾ ਕਿ ਉਹ ਬੌਖਲਾਹਟ 'ਚ ਆ ਗਈ ਆ।
ਜੀ। ਹੂੰ
ਦੇਖੋ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਜੇ ਤੁਹਾਡੇ ਦੂਸਰੀ ਪਾਰਟੀ ਦੇ ਉਹਨਾਂ ਨੇ ਜੁੜ ਗਏ ਆ ਤੇ ਤੁਸੀਂ ਇੰਨਾ ਐਡਾ ਬੰਦੇ ਨੂੰ ਮਾਰ ਦੇਣ ਵਾਸਤੇ ਉਤਰੇ ਹੋਏ ਆ।
ਹੂੰ
ਬੰਦੇ ਦੇ ਵਿੱਚ ਕੀ ਹੁੰਦਾ, ਕਿਤੇ ਥਾਂ ਥਾਂ ਸੱਟ ਲੱਗ ਜੇ ਤੇ ਬੰਦਾ ਉਹਦੇ ਵਿੱਚ ਕੀ ਹੈਗਾ।
ਜੀ। ਹੂੰ
ਪਰ ਇਹਨਾਂ ਨੂੰ ਮੈਂ ਤੇ ਬੜਾ ਹੈਰਾਨ ਹਾਂ ਇਸ ਗੱਲ ਤੋਂ ਕਿ ਪ੍ਰਸ਼ਾਸਨ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਿਹਾ ਤੇ ਇੱਥੇ ਹਸਪੀਟਲ ਦੇ ਵਿੱਚ ਵੀ ਦੇਖੋ ਸਟਾਫ ਹੀ ਨਹੀਂ ਹੈਗਾ, ਕੋਈ ਦਵਾਈ ਬੂਟੀ ਵੀ ਨਹੀਂ ਪੂਰੀ ਪ੍ਰੋਪਰ ਤਰੀਕੇ ਨਾਲ ਹੋ ਰਹੀ।
ਜੀ। ਹੂੰ ਹੂੰ ਜੀ ਜੀ।
ਤੇ ਡਾਕਟਰ ਸਾਹਿਬ ਵੀ ਸ਼ਾਇਦ ਦਿਨੇ ਦਿਨੇ ਹੀ ਆਉਂਦੇ, ਰਾਤ ਦਾ ਕੋਈ ਇੱਥੇ ਹੈ ਹੀ ਨਹੀਂ ਅਰੇਂਜਮੈਂਟ।
ਹੂੰ
ਪਰ ਅਸੀਂ ਤਾਂ ਹੁਣ ਕਹਿੰਦੇ ਹਾਂ ਵੀ ਇਹ ਅਜੇ ਤੱਕ ਆਇਡੈਂਟੀਫਾਈ ਨਹੀਂ ਹੋਏ ਅਤੇ ਜਲਦੀ ਤੋਂ ਜਲਦੀ ਜਿਹੜੇ ਆ ਉਹਨਾਂ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਹੂੰ ਜੀ। ਕਿਵੇਂ ਦੇਖਦੇ ਹੋ, ਕਿਉਂਕਿ america ਤੋਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਏ, ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਦੇ ਸਮਰਥਕਾਂ ਨੂੰ ਇਸ ਤਰੀਕੇ ਅਟੈਕ ਕਰਨਾ ਇਹ ਲੋਕਤੰਤਰ ਹੈ?
ਨਹੀਂ, ਲੋਕਤੰਤਰ ਤੇ ਤੁਹਾਡੇ ਸਾਹਮਣੇ ਹੀ ਆ। ਲੋਕਤੰਤਰ ਲੋਕਾਂ ਨੇ ਫੈਸਲਾ ਦਿੱਤਾ ਹੈਗਾ।
ਜੀ
ਜੇ ਇਹਨਾਂ ਨੇ ਕੋਈ ਚੰਗੇ ਕੰਮ ਕੀਤੇ ਹੁੰਦੇ ਤਾਂ ਫਿਰ ਕਿਉਂ ਇੱਦਾਂ ਹੁੰਦੀ?
ਜੀ।
ਪਰ ਇਹਨਾਂ ਨੂੰ ਜਿਹੜੀ ਹਾਰ ਸਵੀਕਾਰਨੀ ਚਾਹੀਦੀ ਹੈ, ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਮੰਨਣਾ ਚਾਹੀਦਾ।
ਤੁਸੀਂ ਵੱਡੀ ਲੀਡ ਨਾਲ ਜਿੱਤੇ ਹੋ, ਹੁਣ ਤੁਹਾਡੀ ਟੀਮ ਦੇ ਉੱਤੇ ਇਹੋ ਜਿਹੇ ਜਾਨਲੇਵਾ ਹਮਲੇ ਹੋ ਰਹੇ ਨੇ।
ਅਸੀਂ ਤਾਂ ਅਜੇ ਵੀ ਪ੍ਰਸ਼ਾਸਨ ਨੂੰ ਵੀ ਤੇ ਉਹਨਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਜਿਹੜਾ ਇਹਨਾਂ ਚੀਜ਼ਾਂ ਹਰਕਤਾਂ ਤੋਂ ਬਾਜ਼ ਆਓ, ਇੱਦਾਂ ਕੀਤਿਆਂ ਨਹੀਂ ਕੁਝ ਹੋਣਾ। ਤੁਸੀਂ ਕੰਮ ਕਰੋਗੇ ਤੇ ਤੁਹਾਡੇ ਨਾਲ ਲੋਕ ਜੁੜਨਗੇ, ਤੇ ਨਹੀਂ ਤੇ ਇਹ ਤੋਂ ਵੱਧ ਜੇ ਹੋਊਗਾ ਤੇ ਫਿਰ ਅਸੀਂ ਤੁਹਾਡੇ ਦੂਸਰੀ ਤਰ੍ਹਾਂ ਕੋਈ।
ਕਿਤੇ ਨਾ ਕਿਤੇ ਮੈਸੇਜ ਨਹੀਂ ਤੁਹਾਡੀ ਟੀਮ ਦੇ ਵਿੱਚ ਇੱਕ ਡਰ ਭੇਜਣ ਦਾ ਕਿ ਜੇ ਅੰਮ੍ਰਿਤਪਾਲ ਨਾਲ ਤੁਰੇ ਤੁਹਾਡਾ ਇਹ ਹਾਲ ਹੋਊਗਾ?
ਨਹੀਂ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਆ। ਸਾਡੇ ਜਿਹੜੇ ਵਰਕਰ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹੋਏ ਆ ਅਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੋਂ ਜਲਦੀ ਤੋਂ ਜਲਦੀ ਆਇਡੈਂਟੀਫਾਈ ਕਰਕੇ ਅਤੇ ਉਹਨਾਂ 'ਤੇ ਸ਼ੁਰੂ ਕਰੋ ਕਾਰਵਾਈ।
ਜੀ ਬਿਲਕੁਲ। ਵੈਸੇ ਪ੍ਰਸ਼ਾਸਨ ਦਾ ਰਵੱਈਆ ਦੇਖ ਰਹੇ ਹਾਂ ਪੂਰੇ ਦਿਨ ਦਾ ਕਾਫੀ ਢਿੱਲਾ ਚੱਲ ਰਿਹਾ ਹੈਗਾ, ਕਿਵੇਂ ਪ੍ਰੈਸ਼ਰ ਕਿਵੇਂ ਕ੍ਰੀਏਟ ਕਰੋਗੇ?
ਨਹੀਂ, ਦੇਖੋ ਪ੍ਰਸ਼ਾਸਨ ਦਾ ਹੁਣ ਸਾਨੂੰ ਜਦੋਂ ਪਤਾ ਲੱਗਾ, ਅਸੀਂ ਪਹਿਲੋਂ ਤਾਂ ਸਾਡਾ ਫਰਜ਼ ਬਣਦਾ ਕਿ ਆਪਣੇ ਵਰਕਰ ਦੀ ਜਿਹੜੀ ਆ ਆ ਕੇ ਉਹਦੀ ਸਾਰ ਲਈਏ।
ਜੀ।
ਤੋਂ ਅਸੀਂ ਮਿਲੇ, ਉਹਦਾ ਹਾਲ ਚਾਲ ਪੁੱਛਿਆ ਵਾ। ਸਾਨੂੰ ਪਤਾ ਲੱਗਾ ਕਿ MLR ਉੱਥੇ ਥਾਣੇ ਪਹੁੰਚ ਚੁੱਕੀ ਆ ਅਤੇ ਹੁਣ ਦੇਖਦੇ ਆ ਕਿ ਅੱਗੇ ਕੀ ਕਾਰਵਾਈ ਕਰਦੇ ਆ। ਜੇ ਨਹੀਂ ਕਰਨਗੇ ਫਿਰ ਅਸੀਂ ਕੋਈ।
ਜੀ। ਜਿਨ੍ਹਾਂ ਨੇ ਕੁੱਟਿਆ ਉਹ ਨਾਲੇ ਜੋਧੇ ਨੂੰ ਕੁੱਟ ਰਹੇ ਸੀ, ਨਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਗਾਲਾਂ ਕੱਢ ਰਹੇ ਸੀਗੇ। ਇਸ ਤਰੀਕੇ ਅੰਮ੍ਰਿਤਪਾਲ ਉਹਨਾਂ ਨੂੰ ਐਵੇਂ ਗਾਲਾਂ ਕੱਢਣੀਆਂ।
ਨਹੀਂ, ਦੇਖੋ ਜੀ, ਇਹ ਤੇ ਐਡਾ ਕੋਈ ਮੈਂ ਵਧੀਆ ਨਹੀਂ ਸਮਝਦਾ ਕਿ ਗਾਲ ਕੱਢਣੀ ਤੇ ਆਪਣਾ ਮੂੰਹ ਗੰਦਾ ਕਰਨ ਵਾਲੀ ਗੱਲ ਹੁੰਦੀ ਆ। ਗਾਲਾਂ ਕੱਢਿਆਂ ਕੁਝ ਨਹੀਂ ਫਰਕ ਪੈਂਦਾ। ਜਿੱਦਾਂ ਦੀ ਲੜਾਈ ਉੱਦਾਂ ਦੀ ਲੜੋ, ਠੀਕ ਹੈ ਨਾ? ਜਦੋਂ ਲੋਕਤੰਤਰ ਆ, ਉਹਦੇ ਵਿੱਚ ਵੋਟ ਦਾ ਅਧਿਕਾਰ ਆ। ਜੇ ਤੁਸੀਂ ਤੁਹਾਡੇ ਕੋਈ ਕੰਮ ਚੰਗੇ ਹੁੰਦੇ ਤੁਹਾਨੂੰ ਪਾ ਦਿੰਦੇ, ਤੇ ਹੁਣ ਭਾਈ ਸਾਹਿਬ ਦੇ ਜਿੰਨੇ ਕੰਮ ਉਹਨਾਂ ਨੇ ਕੀਤੇ ਸੀ, ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ ਤੇ ਇਹਨਾਂ ਨੂੰ ਉਹਨੂੰ ਮੰਨ ਲੈਣਾ ਚਾਹੀਦਾ ਹੈਗਾ, ਨਾ ਕਿ ਇਹੋ ਜਿਹੇ ਕੁਝ ਹੱਥ ਕੰਡਿਆਂ 'ਤੇ ਆ ਕੇ ਤੇ ਕਿਸੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਨੂੰ ਕੋਈ ਇਹੋ ਜਿਹਾ ਜਿਹੜਾ ਨਵਾਂ ਕੋਈ ਮੋੜਾ ਦੇਣ ਜਿਹੜਾ ਸ਼ੁਰੂ ਕਰਤਾ, ਇਹ ਨਹੀਂ ਕਰਨਾ ਚਾਹੀਦਾ।
ਬਿਲਕੁਲ, ਪਹਿਲੀ ਨਾਲ ਤੁਹਾਨੂੰ ਵਧਾਈ ਵੀ ਕਿ ਤੁਸੀਂ ਬਹੁਤ ਵੱਡੀਆਂ ਵੋਟਾਂ ਤੋਂ ਜਿੱਤੇ ਹੋ, ਤੇ ਉਹ ਜਿਹੜਾ ਵੋਟਾਂ ਤੋਂ ਲੋਕਾਂ ਨੇ ਉਮੀਦ ਜਤਾਈ, ਜਿਸ ਤਰੀਕੇ ਕ੍ਰਾਈਮ ਹੁੰਦਾ ਰਿਹਾ ਤਾਂ khadoor sahib ਨੂੰ ਸ਼ਾਇਦ ਖਾਸ ਤੌਰ ਦੇ ਉੱਤੇ ਅਸ਼ਾਂਤ ਕਰਨ ਦੀ ਸਾਜ਼ਿਸ਼ ਲੱਗਦੀ ਹੈ ਤੁਹਾਨੂੰ?
ਨਹੀਂ ਜੀ, ਦੇਖੋ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਆ ਉਹ ਇਹ ਤੋਂ ਵਧੀਆ ਰਵੇ ਤੇ ਕੋਈ ਇਹੋ ਜਿਹਾ ਡਰ ਭੌ ਦਾ ਜਿਹੜਾ ਮਾਹੌਲ ਆ ਉਹਨੂੰ ਖਤਮ ਕੀਤਾ ਜਾਊਗਾ।
ਜੀ
ਇਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਵੀ, ਲੋਕਾਂ ਦੀ ਵੀ ਜਿਹੜੀ ਆ ਨਾਲ ਲੈ ਕੇ ਆਪਾਂ ਇਹ ਚੀਜ਼ ਨੂੰ ਖਤਮ ਕਰਨਾ, ਕੋਈ ਡਰ ਭੈ ਤੇ ਰਹਿਣ ਨਹੀਂ ਦੇਣਾ ਹੈਗਾ, ਕਿਉਂਕਿ ਜੋ ਵੀ ਨਸ਼ੇ ਆ, ਨਸ਼ਿਆਂ ਦੀ ਬਦੌਲਤ ਹੀ ਇਹੋ ਜਿਹੇ ਕੰਮ ਹੋ ਰਹੇ ਆ।
ਜੀ
ਤੇ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਨਸ਼ਿਆਂ ਨੂੰ ਠੱਲ ਪਾਵਾਂਗੇ ਤੇ ਵਧੀਆ ਹੋਏਗਾ।
ਜੀ।
ਅਸੀਂ ਨਾ ਕਿਸੇ ਨੂੰ ਡਰਾਉਣਾ ਹੀ ਆ ਤੇ ਨਾ ਹੀ ਕੋਸ਼ਿਸ਼ ਕਰਾਂਗੇ ਕਿ ਕੋਈ ਡਰੇ। ਠੀਕ ਹੈ ਜੀ, ਆਪਣੇ ਵਰਕਰ ਨਾਲ ਖੜਾਂਗੇ।
ਕੀ ਪਹਿਲਾ ਪਹਿਲਾ ਕੰਮ ਤੁਹਾਡਾ ਨਸ਼ਾ ਹੀ ਹੋਏਗਾ ਕਿ ਇੱਕ ਵਾਰੀ khadoor sahib ਚੋਂ ਨਸ਼ਾ ਖਤਮ?
ਸਭ ਤੋਂ ਪਹਿਲਾਂ ਤੇ ਕਿਉਂਕਿ ਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਬਾਕੀ ਜਿਹੜੇ ਆ ਹੋਰ ਮਸਲੇ ਬੜੇ ਆ, ਉਹ ਫਿਰ ਸੈਕੰਡਰੀ ਉਹ 'ਚ ਬਾਅਦ ਦੇ ਵਿੱਚ ਚੱਲੀ ਜਾਣਗੇ।
ਜੀ। ਇੱਕ ਆਖਰੀ ਸਵਾਲ ਹੈ ਕਿ ਸੈਂਟਰ ਦੇ ਵਿੱਚ ਸਰਕਾਰ ਬੜੀ 605 ਦੇ ਵਿੱਚ ਹੈ, ਅੰਮ੍ਰਿਤਪਾਲ ਜਿੱਤੇ ਨੇ, ਕਿਹਨੂੰ ਵੋਟ ਪਾਉਣਗੇ? ਇੰਡੀਆ ਗੱਠਜੋੜ ਨੂੰ ਪਾਉਣਗੇ, ਐਨਡੀਏ ਨੂੰ ਪਾਉਣਗੇ?
ਉਹ ਜੀ ਦੇਖੋ, ਅਸੀਂ ਕਹਿੰਦੇ ਉਹ ਜਲਦੀ ਜਲਦੀ ਆਉਣ, ਉਹ ਇਹੋ ਜਿਹੇ ਫੈਸਲੇ ਤੇ ਉਹ ਖੁਦ ਹੀ ਲੈਣਗੇ ਨਾ, ਤੇ ਆਪਾਂ ਵੀ ਉਹਨਾਂ ਨੂੰ ਜਿੱਦਾਂ ਦੀ ਕੋਈ ਰਾਏ ਹੋਊਗੀ ਦੱਸਾਂਗੇ, ਬਾਕੀ ਉਹ ਸਾਡੇ ਨਾਲ।
ਉੱਦਾਂ ਸੁਨੇਹੇ ਆ ਰਹੇ ਆ ਕੋਈ ਦਿੱਲੀ ਤੋਂ ਦੋਵਾਂ ਪਾਰਟੀਆਂ ਚੋਂ, ਧਿਰਾਂ ਚੋਂ ਕਿਸੇ ਵੱਡੇ ਲੀਡਰ ਨੇ ਕੀਤਾ ਵੀ ਲੈਣ ਵਾਸਤੇ ਸਮਰਥਨ?
ਨਹੀਂ, ਅਜੇ ਤੱਕ ਸਾਨੂੰ ਕੋਈ ਇਹੋ ਜਿਹਾ ਨਹੀਂ ਆਇਆ, ਤੇ ਜਦੋਂ ਆਏਗਾ ਕੋਈ ਗੱਲ ਨਹੀਂ ਆ, ਪਾਰਟੀਆਂ ਕਰਨਗੀਆਂ, ਉਹਨਾਂ ਸੁਣਾਂਗੇ ਅਸੀਂ ਗੱਲ।
ਜੀ।
ਪਰ ਅਸੀਂ ਤੇ ਸਾਡੀ ਸਭ ਤੋਂ ਵੱਡੀ ਇਹੋ ਹੀ ਆ ਕਿ ਉਹ ਖੁਦ ਆਉਣ ਤੇ ਆਪਣਾ ਫੈਸਲਾ ਆਪ ਹੀ ਕਰਨ। ਸੰਗਤਾਂ ਨੇ ਏਡਾ ਵੱਡਾ ਫਤਵਾ ਦਿੱਤਾ, ਹੋਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਜਿਹੜੀਆਂ ਆਸਾਂ ਦੇ ਉੱਤੇ ਪੂਰਾ ਉਤਰਿਆ ਜਾਵੇ।
ਤੇ ਅੱਗੇ ਤਿਆਰੀ ਹੈ ਫਿਰ ਜ਼ਿਮਨੀ ਚੋਣਾਂ ਦੀ?
ਨਹੀਂ ਦੇਖੋ, ਉਹ ਇਹ ਫੈਸਲੇ ਜਿਹੜੇ ਉਹ ਆਣ ਕੇ ਕਰਨਗੇ ਜਾਂ ਉਹਨਾਂ ਨਾਲ ਮਿਲ ਕੇ ਬਾਅਦ ਦੇ ਵਿੱਚ ਵਿਚਾਰੀ ਲੈਣਗੇ। ਪਹਿਲੋਂ ਜਿਹੜੇ ਮੇਨ ਆ ਇਹੀ ਆ ਕਿ ਉਹ ਆਉਣ ਤੇ ਆਪਣੀ ਕਮਾਨ ਆਪ ਸੰਭਾਲਣ।
ਬਹੁਤ ਬਹੁਤ ਸ਼ੁਕਰੀਆ। ਸੋ ਚਾਚਾ ਜੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹਸਪਤਾਲ 'ਚ ਪਹੁੰਚੇ ਮੀਆਂਵਿੰਡ, ਕਿਉਂਕਿ ਜੋਧਬੀਰ ਉੱਤੇ ਜੋ ਇਹ ਹਮਲਾ ਹੋਇਆ ਜਾਨਲੇਵਾ, ਇਸ ਨੂੰ ਇਨਸਾਫ ਦਿਵਾਉਣ ਦੇ ਲਈ ਕਮਾਨ ਸਾਂਭ ਲਈ ਹੈ ਅੰਮ੍ਰਿਤਪਾਲ ਦੇ ਪਰਿਵਾਰ ਨੇ। ਹੌਲੀ ਹੌਲੀ ਕਾਫਲਾ ਵੱਡਾ ਹੋ ਰਿਹਾ ਹੈ ਤੇ ਜੋ ਇਹ ਸਾਰਾ ਜ਼ੁਲਮ ਹੋਇਆ, ਉਹਨੂੰ ਇੱਕ ਪਾਸੇ ਲਾਉਣ ਦੀ, ਇਨਸਾਫ ਲੈਣ ਦੀ ਜਿਹੜੀ ਕਵਾਇਦ ਇੱਥੋਂ ਸ਼ੁਰੂ ਹੋ ਚੁੱਕੀ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, mitti ਦੇ ਲਈ।